ਸਾਰਿਆਂ ਨੂੰ। ਤੇ ਮਿੱਤਰੋ, ਅੱਜ ਆਪਾਂ ਆਏ ਡੱਬਵਾਲੀ ਟਰੈਕਟਰ ਮੰਡੀ ਤੇ ਤੁਹਾਡੇ ਵਾਸਤੇ ਲੈ ਕੇ ਆਏ ਟਰੈਕਟਰ ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਤੇ ਨਾਮ ਕੀ ਹੈ ਜੀ ਆਪਣਾ?
ਬਲਤੇਜ ਹੈ ਜੀ।
ਤੇ ਪਿੰਡ ਕਿਹੜਾ ਬਾਈ ਆਪਣਾ?
ਫੁੱਲੋ ਹੈ ਜੀ।
ਤੇ ਕਿੰਨੇ ਟਰੈਕਟਰ ਲੈ ਕੇ ਆਏ ਬਾਈ ਆਪਾਂ?
ਤਿੰਨ ਹੈ ਜੀ।
ਤੇ ਦਿਓ ਵੀ ਜਾਣਕਾਰੀ ਆਪਣੇ ਆਹ ਕਿਹੜਾ ਮਾਡਲ ਆ ਤੇ ਰੇਟਾਂ ਬਾਰੇ ਸਾਰੇ ਦਿਓ ਜਾਣਕਾਰੀ।
ਇਹ 2007 ਮਾਡਲ ਹੈ ਵੀਰੇ।
ਠੀਕ ਹੈ ਜੀ।
1,80,000 ਡਿਮਾਂਡ ਹੈ।
ਤੇ ਟਾਇਰ ਟੱਪੇ ਕਿਵੇਂ ਜੀ?
ਟਾਇਰ ਅੱਧੇ ਵਿਚਾਰੇ।
ਤੇ ਰੰਗ ਪੇਂਟ ਦਾ ਵੀ ਰੀਜਨਲ ਆ ਸਾਰਾ?
ਰੰਗ ਇਹ ਨਾਲ ਹੀ ਸਾਰਾ। ਹਾਂਜੀ, ਸਾਰਾ।
ਦਿਖਾ ਦਿਓ ਵੀ ਆਸੇ ਪਾਸੇ ਨਿਗਾਹ ਮਾਰ ਕੇ।
ਇੰਜਨ ਦਾ ਫੁੱਲ ਚੰਗਾ।
ਇੰਜਨ ਗੇਅਰ ਦਾ ਸਹੀ ਨਹੀਂ ਪੂਰਾ?
ਹਾਂਜੀ ਹਾਂਜੀ।
ਤੇ ਮੌਕੇ ਤੇ ਕਿੰਨੇ ਦਾ ਛੱਡ ਦੋਗੇ?
ਮੌਕੇ ਤੇ 70,000 ਦਾ ਜੀ।
1.70 ਦਾ ਛੱਡ ਦੋਗੇ ਮੌਕੇ ਤੇ?
ਨੰਬਰ ਰਾਜਸਥਾਨ ਦਾ ਜੀ।
ਰਾਜਸਥਾਨ ਨੰਬਰ ਆ ਵੀ ਇਹ।
ਹਾਂਜੀ।
ਤੇ ਮਿੱਤਰੋ, ਤੁਸੀਂ ਦੇਖ ਸਕਦੇ ਹੋ ਨੰਬਰ ਜਿਹੜਾ ਹੈਗਾ ਰਾਜਸਥਾਨ ਆ। ਤੇ ਤੁਸੀਂ ਕਰ ਲਓ ਬਾਈ ਨਾਲ ਗੱਲਬਾਤ ਤੇ ਆਪਾਂ ਵੀਡੀਓ ਦੇ ਐਂਡ ਤੇ ਬਾਈ ਦਾ ਨੰਬਰ ਦੇਵਾਂਗੇ। ਆਹ ਟਰੈਕਟਰ ਦਿਓ ਵੀ ਜਾਣਕਾਰੀ ਇਹਦੇ।
ਇਹ ਬਾਈ 892 ਮਾਡਲ ਹੈ।
ਠੀਕ ਹੈ ਬਈ।
ਪੰਜਾਬ ਨੰਬਰ ਹੈ ਵੀਰੇ।
ਠੀਕ ਹੈ ਜੀ।
ਤੇ ਚਾਰੇ ਟਾਇਰ ਹੈਗੇ 40 45 ਪੈਸੇ।
ਠੀਕ ਹੈ ਜੀ।
ਪੰਜਾਬ ਨੰਬਰ ਹੈ।
ਠੀਕ ਹੈ, ਤੇ ਰੇਟ ਕਿੰਨਾ ਵੀ ਇਹਦਾ?
ਰੇਟ 1.25 ਹੈ, 6 ਝਿਰੀ ਹੈ।
ਠੀਕ ਹੈ, ਛੇ ਝਰੀਆਂ ਦਾ।
ਹਾਂ।
ਤੇ ਮੌਕੇ ਤੇ ਕਿੰਨੇ ਦਾ ਛੱਡ ਦੋਗੇ ਜੀ ਇਹ?
ਮੌਕੇ ਤੇ 1,05,000 ਦੇ ਦਾਂਗੇ।
1,05,000 ਛੱਡ ਦੋਗੇ ਮੌਕੇ ਤੇ?
ਹਾਂਜੀ।
ਤੇ ਆ ਕੋਈ ਕਮੀ ਪੇਸ਼ੀ ਤਾਂ ਨਹੀਂ ਬਾਹ ਕੇ ਲਿਆ ਸਕਦਾ ਬੰਦਾ?
ਇਹ ਨਹੀਂ, ਬਾਅਦ ਚ ਲੈ ਜਾਂਦਾ ਫਿਰ। ਹਾਂ, ਬਾਅਦ ਚ ਲੈ ਜਾ।
ਤੇ ਵੀ ਤੁਸੀਂ ਦੇਖ ਸਕਦੇ ਹੋ ਮਿੱਤਰੋ, ਬਾਈ ਕਹਿੰਦਾ ਬਾਹ ਕੇ ਲਿਆ ਸਕਦਾ ਤਸੱਲੀ ਕਰਕੇ। ਹੁਣ ਆਪਾਂ ਦਿਖਾਉਂਦੇ ਹਾਂ ਅਗਲਾ ਟਰੈਕਟਰ, ਆ ਜਾਓ ਵੀ ਅੱਗੇ। ਤੇ ਅੱਗੇ ਆ ਗਿਆ ਮਿੱਤਰੋ ਫਾਰਮ ਟਰੈਕ 60, ਦਿਓ ਵੀ ਜਾਣਕਾਰੀ ਇਹਦੇ ਬਾਰੇ।
ਇਹ ਵੀ ਜਿਵੇਂ ਪਹਿਲੇ ਮਾਲਕ ਦਾ ਟਰੈਕਟਰ ਸਾਰਾ ਰਹੀ ਨਾਲ ਹੈ।
ਠੀਕ ਹੈ ਜੀ।
2007 ਮਾਡਲ ਹੈ।
ਠੀਕ ਹੈ ਜੀ।
2.5 ਲੱਖ ਦਾ ਦੇਣਾ।
ਤੇ ਮੌਕੇ ਤੇ ਕਿੰਨੇ ਦਾ ਛੱਡ ਦੋਗੇ?
2.5 ਲੱਖ ਦਾ ਜੀ। 2.5 ਲੱਖ, ਟਾਇਰ ਨਵੇਂ ਵਿਚਾਰੇ।
ਟਾਇਰ ਨਵੇਂ ਸਾਰੇ, ਬਿੱਲ ਦੇ ਦੋਗੇ ਵੀ?
ਹਾਂਜੀ ਹਾਂਜੀ, ਬਿੱਲ ਦੇ ਦਾਂਗੇ।
ਤੇ ਮਿੱਤਰੋ, ਬਾਈ ਕਹਿੰਦਾ ਚਾਰੇ ਟਾਇਰਾਂ ਦਾ ਬਿੱਲ ਦੇ ਦਾਂਗੇ ਤੇ ਤੁਸੀਂ ਬਿੱਲ ਮਿਲ ਜਿਓ, ਤੁਸੀਂ ਗੱਲਬਾਤ ਕਰ ਲਿਓ।
ਬਿੱਲ ਮਿਲ ਜੂਗਾ।
ਤੇ ਤੁਸੀਂ ਦੇਖ ਸਕਦੇ ਹੋ ਇੰਜਨ ਗੇਅਰ ਦਾ ਵਧੀਆ ਵੀ ਤੇ ਰੰਗ ਪੇਂਟ ਸਾਰਾ ਰੀਜਨਲ ਬਈ।
ਉਹ ਜਮਾ ਬਾਹਰ ਕੇ ਲੈ ਜਾਵਾਂ ਜੀ। ਸਾਰਾ ਰਹੀ ਨਾ, ਪਹਿਲੇ ਮਾਲਕ ਦਾ ਨਵਾਂ ਹੈ।
ਪਹਿਲੇ ਮਾਲਕ ਦੇ ਨਾਮ ਮਿੱਤਰੋ ਤੁਸੀਂ ਦੇਖ ਸਕਦੇ ਹੋ, ਪੰਜਾਬ ਨੰਬਰ ਹੈ PB 25, ਤੁਸੀਂ ਦੇਖ ਸਕਦੇ ਹੋ।
ਚੈੱਕ ਵਾਲੀ ਕਾਪੀ ਹੈ, ਚੈੱਕ ਵਾਲੀ ਕਾਪੀ ਹੈ।
ਤੇ ਬਾਈ ਨਾਲ ਕਰ ਲਓ ਗੱਲਬਾਤ, ਬਾਈ ਦਾ ਨੰਬਰ ਬੁਲਾ ਦਿੰਦੇ ਆ। ਬਾਈ, ਨੰਬਰ ਦੱਸ ਦਿਓ ਜੀ ਆਪਣਾ।
83077 ਜੀ 977।
ਠੀਕ ਹੈ ਜੀ, ਦੁਬਾਰਾ ਫੇਰ ਦੱਸ ਦਿਓ।
83077 90977 ਜੀ।
ਠੀਕ ਹੈ ਬਈ। ਤੇ ਤੁਸੀਂ ਮਿੱਤਰ ਬਾਈ, ਤੁਸੀਂ ਮਿੱਤਰੋ ਕੋਈ ਬਾਈ ਨਾਲ ਕਰ ਲਓ ਗੱਲਬਾਤ।
ਹੈਲੋ, ਸਤਿ ਸ੍ਰੀ ਅਕਾਲ।
ਜੇ ਘਰ ਬਾਬਾ ਜੀ, ਪਿੰਡ ਕਿਹੜਾ ਜੀ ਆਪਣਾ?
ਡੱਬਵਾਲੀ ਪਿੰਡ ਹੈ।
ਤੇ ਕਿਹੜਾ ਟਰੈਕਟਰ ਲੈ ਕੇ ਆਏ ਆਪਾਂ?
ਆ DI 265।
ਤੇ ਮਾਡਲ ਕਿੰਨਾ ਜੀ ਇਹ?
93 ਮਾਡਲ ਹੈ।
ਤੇ ਰੇਟ ਕੀ ਇਹਦਾ?
ਰੇਟ ਇਹਦਾ 1,25,000।
ਤੇ ਰੰਗ ਪੇਂਟ ਦਾ ਕਿਵੇਂ ਜੀ?
ਆਹ ਬਿੱਲ ਨਾਲ ਹੀ ਹੈ ਰੰਗ ਸਾਰਾ।
ਤੇ ਇੰਜਨ ਗੇਅਰ ਦਾ ਵਧੀਆ ਜੀ ਪੂਰਾ?
ਇੰਜਨ ਗੇਅਰ ਤਾਂ ਸਹੀ ਹੈ ਜਮਾ।
ਕੋਈ ਕਮੀ ਪੇਸ਼ੀ ਤਾਂ ਨਹੀਂ ਗੀ?
ਨਾ।
ਬਾਹ ਕੇ ਲਿਆ ਸਕਦਾ ਅਗਲਾ?
ਜਮਾ ਬਾਹ ਕੇ।
ਤੇ ਮੌਕੇ ਤੇ ਕਿੰਨੇ ਦਾ ਛੱਡ ਦੋਗੇ ਜੀ?
ਮੌਕੇ ਤੇ ਛੱਡਦੇ ਆ 1,10,000 ਦਾ।
ਇੱਕ ਲੱਖ ਦਾ ਛੱਡ ਦੋਗੇ?
ਹਾਂ।
ਤੇ ਬਾਬਾ ਜੀ, ਨੰਬਰ ਬੋਲ ਦਿਓ ਜੀ ਆਪਣਾ।
ਤੇ ਨੰਬਰ 93153 37466।
ਹਾਂਜੀ, ਦੁਬਾਰਾ ਫੇਰ ਬੋਲ ਦਿਓ।
93153 37466।
ਠੀਕ ਹੈ ਜੀ। ਤੇ ਮਿੱਤਰੋ, ਜੇ ਕਿਸੇ ਵੀਰ ਨੂੰ ਪਸੰਦ ਹੋਇਆ ਤੁਸੀਂ ਬਾਬਾ ਜੀ ਨਾਲ ਗੱਲ ਕਰ ਲਿਓ, ਸੰਪਰਕ ਕਰ ਲਿਓ। ਤੇ ਬਾਈ ਦਿਖਾਏ ਪੰਜਾਬ ਪੰਜਾਬ ਨੰਬਰ ਹੈ ਜੀ।
ਨੰਬਰ ਹੈ ਲੋਡ ਦਾ।
ਠੀਕ ਹੈ ਜੀ, ਮਲੋਟ ਦਾ ਨੰਬਰ ਆ ਮਿੱਤਰੋ। ਤੇ ਨਿਗਾਹ ਮਾਰ ਲਓ ਬਈ ਟਰੈਕਟਰ ਤੇ, ਦੇਖ ਸਕਦੇ ਹੋ ਕੋਈ ਲੀਕ ਨਹੀਂਗਾ, ਬਹੁਤ ਸੋਹਣਾ ਟਰੈਕਟਰ ਆ। ਦਿਖਾ ਦਿਓ ਪਿੱਛੇ ਜਾ ਕੇ। ਟਾਇਰ ਟੂਰ ਮਿੱਤਰੋ ਜਿਹੜੇ ਨਵੇਂ ਪੈਣ ਵਾਲੇ ਆ, ਟਾਇਰਾਂ ਦੀ ਕੰਡੀਸ਼ਨ ਤਾਂ ਠੀਕ ਹੀ ਆ, ਤੁਸੀਂ ਦੇਖ ਸਕਦੇ ਹੋ। ਡੰਡਾ ਫੱਟੇ ਨਾਲ ਦਿਓ ਜੀ?
ਨਹੀਂ, ਡੰਡਾ ਫੱਟੀ ਹੈ ਨਹੀਂ।
ਹੈ ਨਹੀਂ ਜੀ ਡੰਡਾ ਫੱਟੇ ਜਿਹੜਾ ਹੈਗਾ ਮਿੱਤਰੋ, ਹੈ ਨਹੀਂ ਗਾ ਨਾਲ ਇਹਦੇ। ਠੀਕ ਹੈ ਜੀ, ਓਕੇ ਕਰ ਦੇ।